ਨਿੱਕਾ ਜਿਹਾ ਝਗੜਾ ਬਣ ਗਿਆ ਕਤਲ ਦਾ ਮਾਮਲਾ, ਇੱਕ ਨਹੀਂ ਸਗੋਂ ਦੋ ਦੋ। ਗਿੱਦੜਬਾਹਾ ਦੇ ਕੋਟਭਾਈ ਥਾਣੇ ਅਧੀਨ ਪੈਂਦੇ ਦਸ਼ਮੇਸ਼ ਨਗਰ ਵਿੱਚ ਸਰਕਾਰੀ ਖਾਲ ਦੇ ਝਗੜੇ ਨੂੰ ਲੈ ਕੇ ਦੋਹਰੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਲੋਕ ਜ਼ਖਮੀ ਹੋ ਗਏ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ 7 ਆਰੋਪੀਆਂ ਖਿਲਾਫ ਕੇਸ ਦਰਜ ਕੀਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਜ਼ਖਮੀ ਹੋਏ ਤਿੰਨ ਵਿਅਕਤੀਆਂ ਦਾ ਇਲਾਜ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਡੀਐਸਪੀ ਗਿੱਦੜਬਾਹਾ ਅਰੁਣ ਮੰਡਲ ਨੇ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ 6 ਫਰਵਰੀ ਸ਼ਾਮ ਨੂੰ ਸਰਕਾਰੀ ਖਾਲ ਤੋਂ ਪਾਣੀ ਲੈਣ ਨੂੰ ਲੈ ਕੇ ਧਿਰਾਂ ਦੇ ਵਿੱਚ ਝਗੜਾ ਹੋ ਗਿਆ। ਝਗੜੇ ਦੌਰਾਨ ਦੋਸ਼ੀਆਂ ਨੇ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਦੋ ਦੀ ਜਾਨ ਚਲੀ ਗਈ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਪੂਰਾ ਜਿਹੜਾ ਮਰਡਰ ਹੋਏ ਨੇ ਦੋ?
ਜੈ ਹਿੰਦ ਜੀ ਸਾਰਿਆਂ ਨੂੰ। ਜੋ ਕੱਲ ਇੱਕ ਸਾਡੇ ਸਾਹਮਣੇ ਮਾਮਲਾ ਆਇਆ, ਜਿਸ ਵਿੱਚ ਦੋਹਰਾ ਇੱਕ ਜਿਹੜਾ ਹੈਗਾ ਮਰਡਰ ਹੋਇਆ ਹੈਗਾ। ਸੂਚਨਾ ਮਿਲਣ ਤੇ ਤੁਰੰਤ ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ ਜੀ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਉਸ ਤੇ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਹੈਗਾ ਤੇ ਜਦੋਂ ਆਪਾਂ ਮੌਕਾ ਤੇ ਪੁੱਜੇ ਹਾਂਗੇ ਤਾਂ ਇਹ ਸੂਚਨਾ ਸਾਨੂੰ ਪ੍ਰਾਪਤ ਹੋਈ ਹੈਗੀ ਕਿ ਇੱਕ ਨਿਰਮਲ ਸਿੰਘ ਤੇ ਬਲਜੀਤ ਸਿੰਘ ਜਿਹੜੇ ਹੈਗੇ ਨੇ, ਦੋ ਬੰਦੇ ਸਿਵਲ ਹਸਪੀਟਲ ਜਿਹੜੇ ਆਪਣੇ ਗਿੱਦੜਬਾਹਾ ਵਿਖੇ ਲਿਆਂਦੇ ਗਏ ਸੀ, ਜਿਨ੍ਹਾਂ ਨੂੰ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ। ਤੇ ਜਾਣਕਾਰੀ ਤੋਂ ਪਤਾ ਲੱਗਾ ਕਿ ਜਿਹੜਾ ਇਹਨਾਂ ਦਾ ਉੱਥੇ ਆਪਣਾ ਜਬਰਜੰਗ ਸਿੰਘ ਐਂਡ ਫੈਮਿਲੀ ਤੇ ਉਹਨਾਂ ਦੇ ਹੋਰ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਇੱਕ ਸਰਕਾਰੀ ਖਾਲ ਦਾ ਜਿਹੜਾ ਹੈਗਾ ਉਹ ਪਿਛਲੇ ਸਮੇਂ ਤੋਂ ਕੁਝ ਉਸ ਸੰਬੰਧੀ ਰੰਜਿਸ਼ ਚੱਲ ਰਹੀ ਸੀ, ਜੋ ਕੱਲ੍ਹ ਜਿਹੜਾ ਹੈਗਾ ਉਹਨਾਂ ਦੀ ਪਾਣੀ ਦੀ ਵਾਰੀ ਹੋਣ ਕਰਕੇ ਉਹਨਾਂ ਵੱਲੋਂ ਆਪਣਾ ਖਾਲ ਦੇ ਵਿੱਚੋਂ ਮਿੱਟੀ ਕੱਢੀ ਜਾ ਰਹੀ ਸੀ, ਜਿੱਥੇ ਇਹ ਝਗੜਾ ਹੋਇਆ ਤੇ ਝਗੜੇ ਦੇ ਦੌਰਾਨ ਜਿਹੜੇ ਹੈਗੇ ਆ ਬਲਜੀਤ ਸਿੰਘ ਤੇ ਨਿਰਮਲ ਸਿੰਘ ਜਿਹੜੇ ਹੈਗੇ ਉਹਨਾਂ ਦੇ ਸੱਟਾਂ ਵੱਜੀਆਂ ਤੇ ਹਸਪੀਟਲ ਲਿਆਉਣ ਤੇ ਉਹ ਬ੍ਰੌਡ ਡੈਡ ਡਿਕਲੇਅਰ ਕੀਤੇ ਗਏ। ਇਸ ਸੰਬੰਧੀ ਤੁਰੰਤ ਕਾਰਵਾਈ ਕਰਦਿਆਂ ਸਾਡੀ ਕੋਟਭਾਈ ਥਾਣੇ ਦੀ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਨੰਬਰ 21 ਅਧੀਨ ਧਾਰਾ 103, 109, 61(2) BNS ਅਤੇ 25, 27, 54 ਅਸਲਾ ਐਕਟ ਦਾ ਜਿਹੜਾ ਹੈਗਾ ਦਰਜ ਰਜਿਸਟਰ ਕਰ ਲਿਆ ਗਿਆ ਹੈਗਾ। ਤੇ ਇਹਦੇ ਵਿੱਚ ਕੁੱਲ ਜਿਹੜੇ ਹੈਗੇ ਨੇ ਸਾਡੇ 7 ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਦੱਸੇ ਗਏ ਨੇ, ਜੋ ਇਹਨਾਂ ਦੋਸ਼ੀਆਂ ਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ 3 ਇਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਉਹ ਰਾਊਂਡ ਅਪ ਕਰ ਲਏ ਗਏ ਨੇ ਦੋਸ਼ੀ ਤੇ ਸਾਡੀ ਬਾਕੀ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ।
ਪਹਿਲਾਂ ਵੀ ਕੋਈ ਕੰਪਲੇਂਟ ਹੋਈ ਸੀ ਇਸ ਤਰ੍ਹਾਂ ਲੜਾਈ ਦਾ?
ਇਸ ਸੰਬੰਧੀ ਕੋਈ ਕੰਪਲੇਂਟ ਨਹੀਂ ਆਈ ਸੀ ਪਹਿਲਾਂ, ਜੋ ਮੌਕਾ ਤੇ ਉਸ ਤੋਂ ਜਦੋਂ ਇਹ ਇੰਸੀਡੈਂਟ ਹੋ ਗਿਆ ਉਸ ਤੋਂ ਬਾਅਦ ਜਿਹੜੀ ਹੈਗੀ ਆ ਰਿਪੋਰਟਿੰਗ ਹੋਈ ਹੈਗੀ ਹੈ ਤੇ ਪੁਲਿਸ ਉੱਥੇ ਮੌਕੇ ਤੇ ਗਈ।
ਕੋਈ ਦੂਜੀ ਧਿਰ ਦੇ ਵੀ ਜ਼ਖਮੀ ਹੋਏ ਸੀ?
ਜੀ ਬਿਲਕੁਲ, ਇਹਦੇ ਵਿੱਚ ਜਿਹੜੀ ਦੂਸਰੀ ਧਿਰ ਹੈਗੀ ਆ, ਦੂਸਰੀ ਧਿਰ ਦੇ ਵੀ ਜਿਹੜੇ 3 ਵਿਅਕਤੀ ਨੇ ਉਹ ਜ਼ਖਮੀ ਹੋਏ ਨੇ, ਜੋ ਕਿ ਇਲਾਜ ਅਧੀਨ ਨੇ।
ਅੱਛਾ, ਵੈਪਨ ਕੀ ਇਸਤੇਮਾਲ ਹੋਇਆ ਸਰ ਇਸ ਪੂਰੀ ਵਾਰਦਾਤ ਦੇ ਵਿੱਚ?
ਵੈਪਨ ਇਸ ਵਾਰਦਾਤ ਦੇ ਵਿੱਚ ਜਿਹੜੇ ਗਨ ਸ਼ਾਟ ਵੀ ਫਾਇਰ ਹੋਏ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਕਸੀਆ, ਜਿਹੜੇ ਹੋਰ ਹਥਿਆਰ ਆਮ ਤੌਰ ਤੇ ਡੰਡੇ ਸੋਟੀਆਂ, ਉਹ ਜਿਹੜੇ ਹਥਿਆਰ ਵੀ ਜਿਹੜੇ ਆ ਇਸਤੇਮਾਲ ਹੋਏ ਨੇ।
ਸਰ, ਦੂਸਰੀ ਧਿਰ ਕੋਲ ਤਾਂ ਵੈਪਨ ਹੀ ਨਹੀਂ ਸੀ, ਪਰ ਵੈਪਨ ਦੋਨੇ ਪਾਸੇ ਜ਼ਖਮੀ ਕਿਵੇਂ ਹੋ ਗਏ?
ਜੋ ਸਾਨੂੰ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਾ ਕਿ ਜਿਹੜਾ ਬਲਜੀਤ ਸਿੰਘ, ਜਿਹੜਾ ਮ੍ਰਿਤਕ ਹੈਗਾ, ਬਲਜੀਤ ਸਿੰਘ ਦੇ ਕੋਲ ਵੈਪਨ ਸੀਗਾ ਤੇ ਜਦੋਂ ਉਹਨਾਂ ਦੇ ਜਿਹੜੀ ਹੈਗੀ ਆ ਸੱਟ ਲੱਗ ਜਾਂਦੀ ਹੈ ਉਹਨਾਂ ਦੇ ਉੱਥੇ ਉਹ ਡਿੱਗ ਪੈਂਦੇ ਨੇ, ਤਾਂ ਉਹਨਾਂ ਦਾ ਜਿਹੜਾ ਵੈਪਨ ਹੀ ਇਸਤੇਮਾਲ ਹੁੰਦਾ। ਤੇ ਬਾਕੀ ਜਿਹੜੀ ਇਸ ਸੰਬੰਧੀ ਜਿਹੜੀ ਤਫਤੀਸ਼ ਹੈਗੀ ਉਹ ਜਾਰੀ ਹੈਗੀ, ਜੋ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਲਾਇਸੈਂਸ ਵੈਪਨ ਸੀ, ਪਿਸਟਲ ਸੀ, ਵੈਪਨ ਕੀ ਸੀਗਾ?
ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਅਧੀਨ ਨੇ, ਇਹ ਸਾਡਾ ਚੱਲ ਰਿਹਾ, ਜੋ ਆਏਗਾ ਉਹ ਆਪ ਜੀ ਨਾਲ ਸਾਂਝਾ ਕਰ ਦਿੱਤਾ ਜਾਏਗਾ।
ਹੁਣ ਕਿੰਨੇ ਬੰਦੇ ਰਹਿ ਗਏ ਸਰ ਡਿਟੇਨ ਕਰਨ ਨੂੰ, ਗ੍ਰਿਫਤਾਰੀ ਲਈ?
ਜੋ ਟੋਟਲ ਇਹਦੇ ਵਿੱਚ 7 ਦੋਸ਼ੀ ਉਹਨਾਂ ਵੱਲੋਂ ਦਿਖਾਏ ਗਏ ਨੇ, ਜਿਨ੍ਹਾਂ ਵਿੱਚੋਂ 3 ਜਿਹੜੇ ਹੈਗੇ ਨੇ ਰਾਉਂਡ ਅਪ ਕਰ ਲਏ ਗਏ ਨੇ ਤੇ ਜਿਹੜੇ 3 ਨੇ ਉਹ ਇਲਾਜ ਅਧੀਨ ਨੇ। ਉਸ ਤੋਂ ਇਲਾਵਾ ਜਿਹੜਾ ਇੱਕ ਦੋਸ਼ੀ ਹੈਗਾ ਉਹਦੀ ਭਾਲ ਜਿਹੜੀ ਹੈ ਚੱਲ ਰਹੀ ਹੈ।
ਮੇਨ ਅਕਿਊਜ਼ ਕੌਣ ਰਿਹਾ ਸਰ ਇਸ ਪੂਰੇ ਮਾਮਲੇ?
ਜੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਇਹਨਾਂ ਦੀ ਖਾਲ ਦੀ ਲੜਾਈ ਸੀਗੀ, ਇਹਨਾਂ ਵੱਲੋਂ ਜ਼ਿਆਦਾ ਜਿਹੜਾ ਐਗਰੈਸ਼ਨ ਜਿਹੜਾ ਸੀਗਾ ਉਹ ਜ਼ਬਰ ਜੰਗ ਜਿਹੜੇ ਹੈਗੇ ਆ ਉਹਨਾਂ ਵੱਲੋਂ ਦਿਖਾਇਆ ਜਾ ਰਿਹਾ ਸੀ। ਸੋ ਬਾਕੀ ਇਹਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਪਹਿਲੂਆਂ 'ਤੇ ਹਾਲੇ ਤਫਤੀਸ਼ ਜਾਰੀ।
ਹਾਲੇ ਸਰ ਨਵਾਂ ਬਣਾਇਆ ਜਾ ਰਿਹਾ ਸੀ ਜਾਂ ਪਹਿਲਾਂ ਵੀ ਕੋਈ ਬਣਿਆ ਹੋਇਆ ਸੀ?
ਖਾਲ ਇਹ ਪੁਰਾਣਾ ਸਰਕਾਰੀ ਹੈਗਾ ਸੀ, ਸ਼ੁਰੂ ਤੋਂ ਹੀ ਲੱਗਿਆ ਹੋਇਆ ਸੀ। ਜਿਵੇਂ ਹੁਣ ਇਹ ਆਪਰੇਸ਼ਨਲ ਨਹੀਂ ਸੀਗਾ, ਪਿੱਛੇ ਇਹਨੂੰ ਆਪਰੇਸ਼ਨਲ ਇਹਨਾਂ ਵੱਲੋਂ ਕੀਤਾ ਗਿਆ ਸੀ। ਰਜ਼ਾਮੰਦੀ ਨਾਲ ਹੀ ਆ ਦੋਸ਼ੀ ਪਾਰਟੀ ਦੇ ਘਰੇ ਜਿਹੜਾ ਹੈਗਾ ਵਿਆਹ ਹੋਣ ਕਰਕੇ ਰਜ਼ਾਮੰਦੀ ਨਾਲ ਪਹਿਲਾਂ ਇਹਨਾਂ ਵੱਲੋਂ ਜਿਹੜੀ ਉਹਦੇ ਵਿੱਚ ਮਿੱਟੀ ਪਾਈ ਗਈ ਸੀ ਕਿ ਚਲੋ ਉਹ ਰਾਹ ਬਣਾਉਣ ਲਈ, ਬਟ ਜਦੋਂ ਹੁਣ ਉਹਨਾਂ ਨੇ ਪਾਣੀ ਦੀ ਵਾਰੀ ਲਈ ਉਹ ਮਿੱਟੀ ਕੱਢਣੀ ਚਾਹੀ ਤਾਂ ਉੱਥੇ ਇਹਨਾਂ ਦੇ ਵਿੱਚ ਤਕਰਾਰ ਹੋ ਗਿਆ।